ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਆਪਾਂ ਇੱਕ ਗ੍ਰੰਥੀ ਸਿੰਘ ਦਾ ਮਸਲਾ ਆਪਣੇ ਚੈਨਲ ਦੇ ਉੱਤੇ ਰੱਖਿਆ ਸੀ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਸ਼ੇਰ ਸਿੰਘ ਵਾਲਾ, ਉੱਥੋਂ ਦਾ ਉਹ ਗ੍ਰੰਥੀ ਸਿੰਘ ਸੀ ਤੇ ਉਹਨੇ ਦੱਸਿਆ ਕਿ ਮੇਰੇ ਨਾਲ ਇਸ ਤਰੀਕੇ ਦੇ ਨਾਲ ਮੈਨੂੰ ਧੱਕੇ ਦੇ ਨਾਲ ਜਿਹੜਾ ਡਿਊਟੀ ਤੋਂ ਕੱਢਿਆ ਜਾ ਰਿਹਾ, ਸੇਵਾ ਮੁਕਤ ਕੀਤਾ ਜਾ ਰਿਹਾ। ਤੇ ਉਹਨੇ ਸਾਰੀ ਗੱਲਬਾਤ ਦੱਸੀ ਵੀ ਕੀ ਗੱਲ ਹੈਗੀ ਹੈ ਤੇ ਜਿਹੜੀ ਟੈਂਕੀ ਨੂੰ ਲੈ ਕੇ, ਪਾਣੀ ਵਾਲੀ ਭਰਨ ਨੂੰ ਲੈ ਕੇ ਜਾਂ ਕਣਕ ਕੁਣਕ, ਜੋ ਵੀ ਉਹਨੇ ਮਸਲੇ ਦੱਸੇ ਵੀਰ ਨੇ, ਉਹ ਆਪਾਂ ਸਾਰੇ ਤੁਹਾਡੇ ਨਾਲ ਸਾਂਝੇ ਕੀਤੇ। ਤੇ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦਿਆਂ ਕਿ ਕੁਝ ਕੁ ਭਰਾ ਕਹਿੰਦੇ ਸੀ ਕਿ ਦੂਜਾ ਪੱਖ ਵੀ ਚੱਲਣਾ ਚਾਹੀਦਾ ਸੀਗਾ, ਤੁਸੀਂ ਗ੍ਰੰਥੀ ਸਿੰਘ ਦੀ ਗੱਲ ਕੱਲਿਆਂ ਦੀ ਚਲਾ ਦਿੱਤੀ ਤੇ ਦੂਜਾ ਪੱਖ ਕਿਸੇ ਨੂੰ ਦੱਸਿਆ ਨਹੀਂ। ਤੇ ਮੈਂ ਉਹਨਾਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਦੂਜਾ ਪੱਖ ਲੈਣ ਦੀ ਮੈਂ ਕੋਸ਼ਿਸ਼ ਕੀਤੀ, ਮੇਰੇ ਕੋਲ ਤਿੰਨ ਚਾਰ ਨੰਬਰ ਸੀਗੇ ਉਹ ਪਿੰਡ ਦੇ ਪ੍ਰਬੰਧਕਾਂ ਦੇ ਜਾਂ ਜਿਹੜੇ ਪਿੰਡ ਦੇ ਆਗੂ ਲੋਕ ਹੁੰਦੇ ਆ, ਜਿਹੜੇ ਮੋਹਤਬਾਰ ਬੰਦੇ ਹੁੰਦੇ, ਉਹਨਾਂ ਦੇ ਨੰਬਰ ਸੀਗੇ ਤੇ ਮੈਂ ਉਹਨਾਂ ਨੂੰ ਵਾਰ-ਵਾਰ ਫੋਨ ਵੀ ਲਾਏ, ਪਰ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਵੀ ਜਿਹੜਾ ਆਪਦਾ ਪੱਖ ਆ ਉਹ ਨਹੀਂ ਦੱਸਿਆ ਗਿਆ। ਉਹ ਇਸ ਗੱਲ ਨੂੰ ਮੰਨੇ ਹੀ ਨਹੀਂ ਕਿ ਅਸੀਂ ਪੱਖ ਦੇਣਾ ਹੈ। ਮੈਂ ਜਦੋਂ ਇੱਕ ਵਾਰ ਦੱਸਿਆ ਕਿ ਮੈਂ ਚੈਨਲ ਤੋਂ ਗੱਲ ਕਰ ਰਿਹਾ ਤੇ ਉਹ ਕਹਿੰਦੇ ਕਿ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ, ਤੇ ਦੁਬਾਰਾ ਮੇਰਾ ਫੋਨ ਤੱਕ ਵੀ ਪਿਕ ਨਹੀਂ ਕੀਤਾ ਗਿਆ। ਤੇ ਅਗਲੀ ਗੱਲ ਮੈਂ ਹੁਣ ਤੁਹਾਨੂੰ ਇਹ ਦੱਸਣੀ ਚਾਹੁੰਦਾ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮੈਨੂੰ ਉਸ ਵੀਡੀਓ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਵੀਰਾਂ ਦੇ ਫੋਨ ਵੀ ਆਏ, ਪਤਾ ਨਹੀਂ ਕਿੰਨੇ ਕੁ ਵੀਰਾਂ ਦੇ ਮੈਸੇਜ ਵੀ ਆਏ, ਪਤਾ ਨਹੀਂ ਕਿੰਨੇ ਕੁ ਵੀਰਾਂ ਦੇ ਕਮੈਂਟ ਵੀ ਆਏ। ਜਿਹੜਾ ਗ੍ਰੰਥੀ ਸਿੰਘਾਂ ਦੇ ਨਾਲ ਧੱਕਾ ਪੰਜਾਬ ਦੀ ਧਰਤੀ ਦੇ ਉੱਤੇ ਹੋ ਰਿਹਾ, ਉਹ ਆਪਾਂ ਨਹੀਂ ਹੋਣ ਦੇਣਾ। ਇਹ ਅੱਜ ਦਾ ਐਲਾਨ ਹੈ ਵੀ ਜਿਹੜਾ ਗ੍ਰੰਥੀ ਸਿੰਘਾਂ ਦੇ ਨਾਲ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ, ਉਹ ਨਹੀਂ ਆਪਾਂ ਹੋਣ ਦੇਣਾ। ਜੇਕਰ ਗ੍ਰੰਥੀ ਸਿੰਘ ਦੀ ਕੋਈ ਸਿਧਾਂਤਕ ਗਲਤੀ ਆ, ਜੇਕਰ ਗ੍ਰੰਥੀ ਸਿੰਘ ਕੋਈ ਗਲਤੀ ਕਰਦਾ ਆ, ਕੋਈ ਸਿਧਾਂਤਕ ਗਲਤੀ ਕਰਦਾ ਆ, ਤੇ ਫਿਰ ਆਪਾਂ ਕਮੇਟੀ ਵਾਲਿਆਂ ਦੇ ਨਾਲ ਆ, ਜਿਹੜੀ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਹੋਵੇ, ਪੰਚਾਇਤ ਹੋਵੇ, ਜੋ ਵੀ ਹੋਵੇ। ਪਰ ਜੇਕਰ ਗ੍ਰੰਥੀ ਸਿੰਘ ਦੀ ਕੋਈ ਗਲਤੀ ਨਹੀਂ ਹੈਗੀ, ਪੰਚਾਇਤ ਦੇ ਵੱਲੋਂ ਜਾਂ ਫਿਰ ਕਮੇਟੀ ਦੇ ਵੱਲੋਂ ਕਿਸੇ ਵੀ ਗੁਰੂ ਘਰ ਦੇ ਵਿੱਚ ਕਿਸੇ ਵੀ ਗ੍ਰੰਥੀ ਸਿੰਘ ਦੇ ਨਾਲ ਧੱਕਾ ਕੀਤਾ ਜਾ ਰਿਹਾ ਵਾ, ਤੇ ਉਹ ਧੱਕਾ ਆਪਾਂ ਹੋਣ ਨਹੀਂ ਦੇਣਾ। ਅੱਜ ਤੋਂ ਬਾਅਦ ਅਸੀਂ ਜਿੰਨੇ ਕੁ ਸਿੰਘ ਮੇਰੇ ਨਾਲ ਸੰਪਰਕ ਕਰਨਗੇ, ਸੰਪਰਕ ਕਰਕੇ ਇੱਕ ਜਥੇਬੰਦਕ ਤਰੀਕੇ ਦੇ ਉੱਤੇ ਅਸੀਂ ਉਹਨਾਂ ਵੀਰਾਂ ਦੇ ਨਾਲ ਖੜਾਂਗੇ ਜਿਨ੍ਹਾਂ ਦੇ ਨਾਲ ਧੱਕਾ ਹੋਊਗਾ। ਤੇ ਮੈਂ ਇਸ ਵੀਡੀਓ ਵੀਡੀਓ ਦੇ ਰਾਹੀਂ, ਆਪਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਗ੍ਰੰਥੀ ਸਿੰਘ ਭਰਾਵਾਂ ਨੂੰ ਕਹਿਣਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਗ੍ਰੰਥੀ ਸਿੰਘ ਭਰਾਵਾਂ ਤੱਕ ਜ਼ਰੂਰ ਪਹੁੰਚਾਓ ਤੇ ਇਸ ਚੈਨਲ ਦੇ ਨਾਲ ਵੱਧ ਤੋਂ ਵੱਧ ਗ੍ਰੰਥੀ ਸਿੰਘ ਵੀਰ ਜ਼ਰੂਰ ਜੁੜਨ।
ਕਿਉਂਕਿ ਜਿਹੜੇ ਜਿੱਥੇ ਵੀ ਕਿਸੇ ਨੂੰ ਕੋਈ ਤਕਲੀਫ ਆ, ਉੱਥੇ ਪਹੁੰਚਾਂਗੇ ਤੇ ਉਹਦੀ ਗੱਲ ਵੀ ਸੁਣਾਂਗੇ ਤੇ ਉਹਦੀ ਗੱਲ ਲੋਕਾਂ ਦੇ ਅੱਗੇ ਵੀ ਰੱਖਾਂਗੇ। ਅੱਜ ਤੋਂ ਬਾਅਦ ਕਿਸੇ ਵੀ ਗ੍ਰੰਥੀ ਸਿੰਘ ਦੇ ਨਾਲ ਕਿਸੇ ਵੀ ਤਰੀਕੇ ਦਾ ਜਿਹੜਾ ਧੱਕਾ ਆ, ਉਹ ਅਸੀਂ ਨਹੀਂ ਹੋਣ ਦੇਣਾ। ਕਿਉਂਕਿ ਜਦੋਂ ਆਪਾਂ ਹਾਲਾਤ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ, ਅਸੀਂ ਫਿਕਰ ਸਾਰੇ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਗ੍ਰੰਥੀ ਸਿੰਘ ਨਹੀਂ ਲੱਭਣੇ। ਇਹ ਗੱਲ ਅਸੀਂ ਕਰਦੇ ਹਾਂ, ਸਾਰੇ ਕਰਦੇ ਹਾਂ, ਤੁਸੀਂ ਵੀ ਕਰਦੇ ਹੋ, ਅਸੀਂ ਵੀ ਕਰਦੇ ਹਾਂ। ਪਰ ਵੀਰੋ, ਜੇ ਗ੍ਰੰਥੀ ਸਿੰਘਾਂ ਦੀ ਇਸ ਤਰੀਕੇ ਦੇ ਨਾਲ ਨਿਰਾਦਰੀ ਹੋਊਗੀ ਤੇ ਫਿਰ ਅਸੀਂ ਕਿੱਥੋਂ ਉਮੀਦ ਕਰਾਂਗੇ ਕਿ ਕੋਈ ਬੰਦਾ ਆਪਦੇ ਬੱਚੇ ਨੂੰ ਗ੍ਰੰਥੀ ਸਿੰਘ ਬਣਾਊਗਾ? ਆ ਜਿੰਨੇ ਵੀਰ ਆਪਾਂ ਵੀਡੀਓ ਦੇ ਵਿੱਚ ਜੁੜੇ ਹੋਏ ਆ, ਜਿੰਨੇ ਤੁਸੀਂ ਵੇਖ ਰਹੇ ਹੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਹੜਾ ਬੰਦਾ ਚਾਹੁੰਦਾ ਆ ਕਿ ਮੇਰਾ ਬੱਚਾ ਗ੍ਰੰਥੀ ਸਿੰਘ ਬਣੇ। ਕੋਈ ਚਾਹੁੰਦਾ ਆ? ਨਹੀਂ ਚਾਹੁੰਦਾ। ਤੇ ਉਹਦਾ ਕਾਰਨ ਕੀ ਹੈਗਾ ਆ? ਉਹਦਾ ਕਾਰਨ ਆਹੀ ਹੈਗਾ। ਬੇਸ਼ੱਕ ਮੈਂ ਜਿਹੜੇ ਲੋਕ ਗ੍ਰੰਥੀ ਸਿੰਘ ਵੀਰ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਮੀਡੀਆ ਦੇ ਉੱਤੇ ਰੱਖਦੇ ਆ, ਜਿਹੜੇ ਕਹਿੰਦੇ ਆ ਕਿ ਗੁਜ਼ਾਰਾ ਨਹੀਂ ਹੁੰਦਾ, ਮੈਂ ਬੇਸ਼ੱਕ ਉਹਨਾਂ ਵੀਰਾਂ ਭਰਾਵਾਂ ਦੇ ਹੱਕ ਦੇ ਵਿੱਚ ਨਹੀਂ ਹੁੰਦਾ ਹੁੰਦਾ। ਮੈਂ ਕਹਿੰਦਾ ਹੁੰਦਾ ਯਾਰ ਵੀ ਨਹੀਂ ਇਹ ਗੱਲ ਕਰਨੀ ਚਾਹੀਦੀ। ਪਰ ਵੀਰੋ, ਜੇ ਆਪਾਂ ਇਹ ਵਿਰਾਸਤ ਨੂੰ ਅੱਗੇ ਤੋਰ ਕੇ ਰੱਖਣਾ ਆ ਤੇ ਫਿਰ ਇਹ ਵੀ ਜ਼ਰੂਰੀ ਜੇ। ਗ੍ਰੰਥੀ ਸਿੰਘ ਦਾ ਗੁਜ਼ਾਰਾ ਹੋਊਗਾ, ਜੇ ਗ੍ਰੰਥੀ ਸਿੰਘ ਦਾ ਚੰਗਾ ਜੀਵਨ ਹੋਊਗਾ ਤੇ ਫੇਰ ਹੀ ਉਹ ਆਪਦੇ ਬੱਚੇ ਨੂੰ ਇਸ ਲਾਈਨ ਦੇ ਵਿੱਚ ਪਾਊਗਾ। ਤੇ ਮੈਂ ਤਾਂ ਇਹ ਵੀ ਕਹਿੰਦਾ ਵੀ ਚਲੋ ਜੇ ਕਿਸੇ ਨੂੰ ਨਹੀਂ ਠੀਕ ਲੱਗਦਾ ਤਾਂ ਆਪਦਾ ਕੋਈ ਹੋਰ ਕੰਮ ਕਰ ਲਵੇ, ਗ੍ਰੰਥੀ ਸਿੰਘ ਭਰਾ ਵੀ ਆਪਦਾ ਕੋਈ ਹੋਰ ਕੰਮ ਕਰ ਲਵੇ। ਇਹ ਗੱਲ ਹੋਰ ਵੀ ਲੋਕ ਕਹਿੰਦੇ ਆ। ਆ ਜਿਹੜੀ ਵੀਡੀਓ ਆਪਾਂ ਕੀਤੀ ਸੀ, ਉਹ ਥੱਲੇ ਕਮੈਂਟ ਵੀ ਆਏ ਸੀ। ਪਰ ਭਰਾਵੋ, ਠੀਕ ਹੈ, ਜਿਹਨੂੰ ਨਹੀਂ ਚੰਗਾ ਲੱਗਦਾ ਉਹ ਹੋਰ ਕੰਮ ਕਰ ਸਕਦਾ ਆ, ਕਰ ਲਵੇ, ਪਰ ਗੁਰੂ ਘਰ ਦੇ ਵਿੱਚ ਤਾਂ ਗ੍ਰੰਥੀ ਸਿੰਘ ਨੂੰ ਹੀ ਰੱਖੋਗੇ, ਕਿਸੇ ਹੋਰ ਨੂੰ ਰੱਖੋਗੇ? ਤੇ ਜੇ ਕਮੇਟੀ ਉਹਦੀ ਵੀ ਇਸੇ ਤਰੀਕੇ ਦੇ ਨਾਲ ਨਿਰਾਦਰੀ ਕਰੂਗੀ ਤੇ ਫਿਰ ਜ਼ਿੰਮੇਵਾਰ ਕੌਣ ਹੈਗਾ? ਫਿਰ ਕੌਣ ਜ਼ਿੰਮੇਵਾਰ ਹੈਗਾ ਆ? ਅਸੀਂ ਗੁਰੂ ਘਰ ਦਾ ਵਜ਼ੀਰ ਸ਼ਬਦ ਵਰਤਦੇ ਹਾਂ ਬਾਬਾ ਜੀ ਵਾਸਤੇ, ਗ੍ਰੰਥੀ ਸਿੰਘ ਵਾਸਤੇ। ਅਸੀਂ ਬਾਬਾ ਬੁੱਢਾ ਸਾਹਿਬ ਦੀ ਉਪਾਧੀ ਦਾ ਜ਼ਿਕਰ ਕਰਦੇ ਹਾਂ, ਤੇ ਪਰ ਸਤਿਕਾਰ ਸਤਿਕਾਰ ਕਿੰਨਾ ਕੁ ਕਰਦੇ ਹਾਂ? ਸਾਨੂੰ ਇਹ ਜ਼ਰੂਰ ਸੋਚਣਾ ਪਊਗਾ ਕਿ ਕਿੰਨਾ ਕੁ ਸਤਿਕਾਰ ਕਰਦੇ ਹਾਂ। ਤੇ ਗ੍ਰੰਥੀ ਸਿੰਘ ਭਰਾਵਾਂ ਨੂੰ ਵੀ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਜੇਕਰ ਭਰਾਵੋ ਤੁਸੀਂ ਜਿੰਨਿਆਂ ਦੇ ਤੱਕ ਇਹ ਵੀਡੀਓ ਪਹੁੰਚੂਗੀ, ਜੇਕਰ ਤੁਸੀਂ ਆਪਦਾ ਠੀਕ ਤਰੀਕੇ ਦੇ ਨਾਲ ਆਪਦੀ ਸੇਵਾ ਆ ਜਿਹੜੀ ਉਹ ਕਰ ਰਹੇ ਹੋ, ਤੁਸੀਂ ਗਲਤ ਨਹੀਂ ਹੈਗੇ, ਤੇ ਫਿਰ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਜੇ ਕਿਤੇ ਤੁਸੀਂ ਗਲਤ ਹੋ ਤੇ ਤੁਸੀਂ ਆਪਦੀਆਂ ਗਲਤੀਆਂ ਦੇ ਵਿੱਚ ਸੁਧਾਰ ਜ਼ਰੂਰ ਕਰੋ।
ਤੁਸੀਂ ਆਪਣੀਆਂ ਗਲਤੀਆਂ ਦੇ ਵਿੱਚ ਸੁਧਾਰ ਕਰ ਲਓ, ਅੱਗੇ ਤੋਂ ਠੀਕ ਤਰੀਕੇ ਦੇ ਨਾਲ ਜਿਹੜੀਆਂ ਸੇਵਾ ਸੰਭਾਲ ਦੀਆਂ ਸੇਵਾਵਾਂ ਆ ਉਹ ਕਰੋ। ਤੇ ਜਿੱਥੇ ਵੀ ਆਵਾਜ਼ ਮਾਰੋਗੇ, ਗ੍ਰੰਥੀ ਸਿੰਘ ਭਰਾ ਜਿੱਥੇ ਵੀ ਆਵਾਜ਼ ਮਾਰਨਗੇ, Jazbat Media ਤੇ ਅਸੀਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੀ ਗੱਲ ਚੱਲ ਰਹੀ ਹੈ ਕੁਝ ਭਰਾਵਾਂ ਦੇ ਨਾਲ, ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਮੀਟਿੰਗ ਕਰਕੇ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਤੇ ਆਪਾਂ ਜਥੇਬੰਦਕ ਤੌਰ ਦੇ ਉੱਤੇ ਇਸ ਗੱਲ ਦੀ ਲੜਾਈ ਲੜਾਂਗੇ ਕਿ ਕਿਸੇ ਵੀ ਸਾਡੇ ਭਰਾ ਦੇ ਨਾਲ, ਕਿਸੇ ਵੀ ਗ੍ਰੰਥੀ ਸਿੰਘ ਦੇ ਨਾਲ, ਕਿਸੇ ਰਾਗੀ ਸਿੰਘ ਦੇ ਨਾਲ, ਕਿਸੇ ਕਵੀਸ਼ਰ ਸਿੰਘ ਦੇ ਨਾਲ, ਕਿਸੇ ਢਾਡੀ ਸਿੰਘ ਦੇ ਨਾਲ, ਕਿਸੇ ਵੀ ਤਰੀਕੇ ਦੇ ਪ੍ਰਚਾਰਕ ਦੇ ਨਾਲ ਅਸੀਂ ਇਹ ਧੱਕਾ ਹੁਣ ਨਹੀਂ ਹੋਣ ਦੇਣਾ। ਪੰਜਾਬ ਦੀ ਧਰਤੀ ਤੇ ਧੱਕਾ ਨਹੀਂ ਹੋਣ ਦੇਣਾ। ਆਸ-ਪਾਸ ਦੇ ਇਲਾਕਿਆਂ ਜਿੱਥੋਂ ਤੱਕ ਵੀ ਸੰਭਵ ਹੋਇਆ, ਜਿੱਥੋਂ ਤੱਕ ਵੀ ਗੁਰੂ ਸਾਹਿਬ ਨੇ ਸਿਰ ਦੇ ਉੱਤੇ ਹੱਥ ਰੱਖ ਕੇ ਕਾਰਜ ਕਰਵਾਏ, ਜ਼ਰੂਰ ਕਰਾਂਗੇ, ਪਰ ਪੰਜਾਬ ਦੀ ਧਰਤੀ ਤੇ ਤਾਂ ਅਸੀਂ ਬਿਲਕੁਲ ਅਜਿਹਾ ਕੰਮ ਨਹੀਂ ਹੋਣ ਦੇਣਾ। ਅਸੀਂ ਆਪਦੇ ਇਲਾਕੇ ਤੋਂ ਇਸ ਗੱਲ ਦੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਕਰਾਂਗੇ। ਅਸੀਂ ਆਪਦੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਅਸੀਂ ਹੌਲੀ ਹੌਲੀ ਆਪਦਾ ਜਿਹੜਾ ਇਹ ਸੇਵਾਵਾਂ ਆ ਇਹ ਸ਼ੁਰੂ ਕਰਾਂਗੇ। ਤੇ ਜੇਕਰ ਤੁਹਾਨੂੰ ਇਹ ਗੱਲ ਠੀਕ ਲੱਗੀ ਹੋਵੇ ਜਾਂ ਜਿਹੜੇ ਇਹਨਾਂ ਸੇਵਾਵਾਂ ਦੇ ਵਿੱਚ ਵੀਰ ਭਰਾ ਸਾਥ ਦੇ ਸਕਦੇ ਹੋਣ, ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਆ ਚੈਨਲ ਦੇ ਉੱਤੇ ਚੱਲਦੇ ਨੰਬਰਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰੋ ਤੇ ਆਓ ਇਕੱਠੇ ਹੋ ਕੇ ਆਪਾਂ ਗੁਰੂ ਘਰ ਦੇ ਵਜ਼ੀਰਾਂ ਦੀ ਲੜਾਈ ਲੜੀਏ, ਕਿਉਂਕਿ ਕਹਿਣ ਦੇ ਲਈ ਗੁਰੂ ਘਰ ਦੇ ਵਜ਼ੀਰ ਨੇ। ਅੱਜ ਜਿਹੜੇ ਹਾਲਾਤ ਬਣੇ ਨੇ ਸਿਰਫ ਕਹਿਣ ਦੇ ਲਈ ਗੁਰੂ ਘਰ ਦੇ ਵਜ਼ੀਰ ਨੇ। ਤੁਸੀਂ ਮੈਂ ਕਿਸੇ ਵੀ ਧਰਮ ਨੂੰ ਧਰਮ ਦੀ ਵਿੱਚ ਗੱਲ ਨਹੀਂ ਕਰਨੀ ਚਾਹੁੰਦਾ, ਮੈਂ ਕਿਸੇ ਵੀ ਧਰਮ ਨੂੰ ਮਾੜਾ ਤਾਂ ਕੋਈ ਬੰਦਾ ਕਹਿ ਹੀ ਨਹੀਂ ਸਕਦਾ ਧਰਮ ਨੂੰ, ਕਿਉਂਕਿ ਧਰਮ ਸਾਰੇ ਸਤਿਕਾਰਯੋਗ ਹੁੰਦੇ ਆ। ਮੈਂ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਤੁਸੀਂ ਮੈਨੂੰ ਦੱਸੋ ਕਿਸੇ ਵੀ ਚਰਚ ਦਾ ਪਾਦਰੀ, ਹਾਲਾਂਕਿ ਜਿਹੜਾ ਮਸਲਾ ਦੂਜਾ ਚੱਲਦਾ ਆ ਉਹਨੂੰ ਆਪਾਂ ਇੱਕ ਵਾਰੀ ਛੱਡ ਦਈਏ, ਕਿਸੇ ਵੀ ਚਰਚ ਦਾ ਪਾਦਰੀ ਤੁਸੀਂ ਘਰ ਘਰ ਦੇ ਵਿੱਚ ਦੁੱਧ ਪ੍ਰਸ਼ਾਦਾ ਗਜ਼ਾ ਕਰਕੇ ਲਿਆਉਂਦਾ ਵੇਖਿਆ? ਦੱਸੋ। ਕਿਸੇ ਮੰਦਰ ਦਾ ਪੁਜਾਰੀ ਇਸ ਤਰੀਕੇ ਦੇ ਨਾਲ ਸਾਰੇ ਸ਼ਹਿਰ ਨਗਰ ਦੇ ਵਿੱਚੋਂ ਇਕੱਠਾ ਕਰਕੇ ਲਿਆ ਕੇ ਖਾਂਦਾ ਵੇਖਿਆ? ਤੇ ਸਾਡੇ ਗੁਰੂ ਘਰ ਦੇ ਗ੍ਰੰਥੀ ਨੇ ਜਿਹੜੇ ਕਹਿਣ ਨੂੰ ਗੁਰੂ ਘਰ ਦੇ ਗ੍ਰੰਥੀ ਨੇ, ਗੁਰੂ ਘਰ ਦੇ ਗੁਰੂ ਦੇ ਵਜ਼ੀਰ ਨੇ ਕਹਿਣ ਨੂੰ, ਬਾਬਾ ਬੁੱਢਾ ਸਾਹਿਬ ਦੀ ਉਪਾਧੀ ਹੈ ਕਹਿਣ ਨੂੰ, ਪਰ ਉਹ ਆਪਦੀਆਂ ਨਿਤਨੇਮ ਦੀਆਂ ਸੇਵਾਵਾਂ ਕਰਕੇ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਗੇੜਾ ਲਾ ਕੇ ਗਜ਼ਾ ਕਰਕੇ ਲਿਆ ਕੇ ਉਹ ਪ੍ਰਸ਼ਾਦਾ ਛਕਦੇ ਨੇ। ਨਗਰ ਦਾ ਪ੍ਰਸ਼ਾਦਾ ਜੇ ਗ੍ਰੰਥੀ ਸਿੰਘ ਦੇ ਤੱਕ ਪਹੁੰਚਦਾ ਚੰਗੀ ਗੱਲ ਆ, ਮੈਂ ਨਹੀਂ ਕਹਿੰਦਾ ਇਹ ਮਾੜੀ ਗੱਲ ਆ, ਪਰ ਵੀਰੋ ਅਸੀਂ ਆਪ ਗੁਰੂ ਘਰ ਪਹੁੰਚਾ ਕੇ ਆਈਏ।
ਅਸੀਂ ਆਪ ਪਹੁੰਚਾ ਕੇ ਆਈਏ ਜਿੱਥੇ ਸਾਨੂੰ ਇਹ ਲੱਗਦਾ ਠੀਕ ਹੈ। ਜਿੱਥੇ ਗ੍ਰੰਥੀ ਸਿੰਘ ਪਰਿਵਾਰ ਦੇ ਨਾਲ ਰਹਿ ਰਿਹਾ, ਚਲੋ ਉਹ ਉੱਥੇ ਪ੍ਰਸ਼ਾਦੇ ਤਿਆਰ ਹੋ ਰਹੇ ਆ, ਸਭ ਕੁਝ ਹੋ ਰਿਹਾ ਆ। ਪਰ ਬਹੁਤ ਸਾਰੀਆਂ ਅਜਿਹੀਆਂ ਕਮੇਟੀਆਂ ਆ ਜਿਹੜੀਆਂ ਕਮੇਟੀਆਂ ਸਿਰਫ ਤੇ ਸਿਰਫ ਇਸ ਕੰਮ ਲਈ ਆ ਕਿ ਇੱਥੇ ਲੈਂਟਰ ਪਾ ਦਈਏ, ਇੱਥੋਂ ਲੈਂਟਰ ਢਾਹ ਦਈਏ, ਇੱਥੇ ਆਹ ਕਰ ਦਈਏ, ਇੱਥੇ ਪਕੌੜਿਆਂ ਦਾ ਲੰਗਰ ਲਾ ਦਈਏ, ਇੱਥੇ ਆਹ ਚੀਜ਼ ਬਣਾ ਲਈਏ, ਇੱਥੇ ਆਹ ਚੀਜ਼ ਖਾ ਲਈਏ, ਇੱਥੇ ਚਾਹ ਪਕੌੜੇ ਚਲਾ ਦਈਏ, ਇੱਥੇ ਖੀਰ ਪੂੜੇ ਚਲਾ ਦਈਏ। ਬਸ ਜ਼ਿਆਦੀਆਂ ਕਮੇਟੀਆਂ ਇਸ ਕੰਮ ਤੇ ਲੱਗੀਆਂ ਹੋਈਆਂ, ਸਿਧਾਂਤ ਦਾ ਨਹੀਂ ਪਤਾ ਹੈਗਾ। ਬਹੁਤੀਆਂ ਕਮੇਟੀਆਂ ਦੇ ਵਿੱਚ ਕੁਝ ਗੁਰੂ ਦੇ ਪਿਆਰੇ ਸਿੱਖ ਹੋਣਗੇ ਕਮੇਟੀਆਂ ਦੇ ਵਿੱਚ ਜਿਹੜੇ ਹਰ ਪੱਖੋਂ ਜਾਗਰੂਕ ਨੇ, ਜਿਨ੍ਹਾਂ ਨੂੰ ਸਿਧਾਂਤਕ ਜਾਣਕਾਰੀ ਹੈ, ਗੁਰਮਰਿਆਦਾ ਦੀ ਜਾਣਕਾਰੀ ਹੈ, ਪਰ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਹੈਗੇ। ਬਹੁਤੇ ਪਿੰਡਾਂ ਦੇ ਵਿੱਚ ਤਾਂ ਬੇਅਮਰਤੀਏ ਕਮੇਟੀ ਮੈਂਬਰ ਨੇ ਜਿਹੜੇ ਅੰਮ੍ਰਿਤਧਾਰੀ ਨਹੀਂ ਹੈਗੇ। ਤੇ ਗੁਰੂ ਘਰ ਦੇ ਪ੍ਰਬੰਧ ਨੂੰ ਚਲਾਉਣ ਦੇ ਲਈ ਅੰਮ੍ਰਿਤਧਾਰੀ ਸਿੰਘਾਂ ਦੀ, ਇਕੱਲੇ ਅੰਮ੍ਰਿਤਧਾਰੀ ਵੀ ਨਹੀਂ, ਇਕੱਲੇ ਅੰਮ੍ਰਿਤਧਾਰੀ ਹੋਣ ਤੇ ਗੁਰਮਰਿਆਦਾ ਦਾ ਪਤਾ ਨਾ ਹੋਵੇ, ਉਹ ਵੀ ਨਹੀਂ। ਗੁਰਮਰਿਆਦਾ ਗੁਰਮਤਿ ਦਾ ਪਤਾ ਹੋਵੇ, ਅੰਮ੍ਰਿਤਧਾਰੀ ਸਿੰਘ ਹੋਣ, ਉਹ ਚਾਹੀਦੇ ਆ। ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਅਜਿਹਾ ਹਾਲ ਜਿਹੜਾ ਆ ਉਹ ਬਣਿਆ ਹੋਇਆ। ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਆ, ਬਹੁਤ ਸਾਰੇ ਕਮੈਂਟ, ਫੋਨ, ਸਾਰੇ ਤਰੀਕੇ ਦੇ ਨਾਲ ਲੋਕਾਂ ਨੇ ਦੱਸਿਆ ਕਿ ਬੁਰਾ ਹਾਲ ਆ। ਤੇ ਆਪਾਂ ਜ਼ਰੂਰ ਇਸ ਚੀਜ਼ ਨੂੰ ਲੈ ਕੇ ਜਿਹੜੀ ਆਵਾਜ਼ ਆ ਉਹ ਬੁਲੰਦ ਕਰਨੀ ਆ। ਤੁਸੀਂ WhatsApp number ਦੇ ਉੱਤੇ ਮੈਸੇਜ ਕਰਨੇ ਆ, ਫੋਨ ਕਰਨੇ ਆ। ਤੁਸੀਂ ਜਿੱਥੇ ਜਿੰਨੀ ਕੁ ਸੇਵਾ ਨਿਭਾ ਸਕਦੇ ਹੋਏ ਉਹ ਜ਼ਰੂਰ ਦੱਸਣਾ ਹੈ ਕਿ ਅਸੀਂ ਇੱਥੇ ਇੰਨੀ ਕੁ ਸੇਵਾ ਜਿਹੜੀ ਹੈਗੀ ਆ ਉਹ ਨਿਭਾ ਸਕਦੇ ਹਾਂ। ਤੇ ਇਹਦੇ ਵਿੱਚ ਕੋਈ ਵੀ ਕੋਈ ਉਹ ਨਹੀਂ ਗੱਲ ਹੈਗੀ ਕਿ ਵੀ ਅਸੀਂ ਜਥੇਬੰਦੀ ਬਣਾ ਕੇ ਉਹਦੇ ਪ੍ਰਧਾਨ ਬਣ ਜਾਣਾ ਹੈ, ਅਸੀਂ ਮੁੱਖ ਉਹਦੇ ਉਹ ਬਣ ਜਾਣਾ ਹੈ ਆਗੂ। ਨਹੀਂ, ਸੇਵਾਦਾਰ ਬਣਨਾ ਹੈ, ਕਿਉਂਕਿ ਗੱਲ ਗੁਰੂ ਘਰਾਂ ਦੀ ਆ, ਗੱਲ ਗੁਰੂ ਘਰ ਦੇ ਵਜ਼ੀਰਾਂ ਦੀ ਆ, ਗੱਲ ਗ੍ਰੰਥੀ ਸਿੰਘਾਂ ਦੀ ਆ, ਗੱਲ ਇਸ ਰਵਾਇਤ ਨੂੰ ਅੱਗੇ ਤੋਰ ਕੇ ਰੱਖਣ ਦੀ ਆ। ਸਾਡੇ ਗੁਰੂ ਘਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਆ। ਵੈਸੇ ਤਾਂ ਹਰ ਸਿੱਖ ਨੂੰ ਘਰ ਘਰ ਦੇ ਵਿੱਚ ਬਾਣੀ ਪੜ੍ਹਨੀ ਚਾਹੀਦੀ ਆ, ਤੇ ਜਿਹੜੀ ਗੁਰੂ ਘਰਾਂ ਦੇ ਵਿੱਚ ਪੜ੍ਹੀ ਜਾਂਦੀ ਹੈ, ਜਿਹੜੇ ਸਾਡੇ ਗੁਰੂ ਘਰ ਨੇ, ਇਹ ਅਸੀਂ ਸਦਾ ਹੀ ਇੱਦਾਂ ਹੀ ਚੱਲਦੇ ਰੱਖਣੇ ਆ। ਤੇ ਚੱਲਦੇ ਗੁਰੂ ਘਰ ਤਾਂ ਰਹਿਣਗੇ ਜੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਰਹਿਣਗੇ, ਤੇ ਗ੍ਰੰਥੀ ਸਿੰਘ ਤਾਂ ਰਹਿਣਗੇ ਜੇਕਰ ਸਿਧਾਂਤ ਦੀ ਜਾਣਕਾਰੀ, ਗੁਰਮਰਿਆਦਾ ਦੀ ਜਾਣਕਾਰੀ ਵਾਲੇ ਗ੍ਰੰਥੀ ਸਿੰਘ ਤੇ ਗੁਰਮਰਿਆਦਾ ਗੁਰਮਤਿ ਦੀ ਜਾਣਕਾਰੀ ਵਾਲੇ ਕਮੇਟੀ ਵਾਲੇ ਜਿਹੜੇ ਸੇਵਾਦਾਰ ਨੇ ਉਹ ਹੋਣਗੇ। ਜੇ ਇਹ ਤਾਲਮੇਲ ਠੀਕ ਤਰੀਕੇ ਦੇ ਨਾਲ ਨਾ ਚੱਲਿਆ ਤੇ ਫਿਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਗਲਤ ਹੋ ਜਾਣਾ ਹੈ।
ਨਹੀਂ ਲੱਭਣੇ ਸਾਨੂੰ ਗ੍ਰੰਥੀ ਸਿੰਘ। ਤੇ ਜੇਕਰ ਤੁਸੀਂ ਇਸ ਸਾਰੇ ਮਸਲੇ ਦੇ ਉੱਤੇ ਕੋਈ ਵੀ ਵੀਰ ਭੈਣ ਭਰਾ ਹੋਰ ਤਰੀਕੇ ਦੇ ਨਾਲ ਸੋਚਦਾ ਆ, ਜਿਹਨੂੰ ਲੱਗਦਾ ਹੈ ਕਿ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਜਾਂ ਉੱਤੇ ਆਪਦੀ ਕੋਈ ਹੋਰ ਤਰੀਕੇ ਦੀ ਗੱਲ, ਆਪਦੀ ਹੋਰ ਤਰੀਕੇ ਦੀ ਰਾਏ ਰੱਖਣੀ ਚਾਹੁੰਦਾ ਹੋਵੇ, ਮੇਰੇ ਨਾਲ ਕਰਨੀ ਚਾਹੁੰਦਾ ਹੋਵੇ, ਤੇ ਉਹ ਵੀ ਮੈਨੂੰ ਫੋਨ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ ਆ। ਹੋ ਸਕਦਾ ਆ ਕਿ ਜਿਹੜੀ ਸਾਡੀ ਸੋਚ ਆ, ਜਿਹੜੀ ਮੇਰੀ ਸੋਚ ਆ, ਉਹ ਕਿਤੇ ਹੋਰ ਤਰੀਕੇ ਦੇ ਨਾਲ ਮੈਂ ਸੋਚਦਾ ਹੋਵਾਂ ਤੇ ਤੁਹਾਨੂੰ ਕੋਈ ਹੋਰ ਤਰੀਕੇ ਦੇ ਨਾਲ ਤੁਸੀਂ ਸੋਚਦੇ ਹੋਵੋ। ਮੈਂ ਤਾਂ ਜੋ ਸੋਚਦਾ ਤੁਹਾਡੇ ਨਾਲ ਸਾਂਝਾ ਕੀਤਾ ਆ ਕਿ ਜਿਹੜਾ ਗੁਰੂ ਘਰਾਂ ਦੇ ਵਿੱਚ ਗੁਰੂ ਘਰ ਦੇ ਵਜ਼ੀਰਾਂ ਦੇ ਨਾਲ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦੇ ਨਾਲ ਹੋ ਰਿਹਾ, ਇਹ ਬਿਲਕੁਲ ਠੀਕ ਨਹੀਂ ਹੋ ਰਿਹਾ। ਬਿਲਕੁਲ ਜਿਹੜਾ ਇਹ ਗੱਲ ਠੀਕ ਨਹੀਂ ਹੈਗੀ ਜਿਸ ਤਰੀਕੇ ਦੇ ਨਾਲ ਹੋ ਰਿਹਾ। ਚਲੋ ਇਹ ਕਈ ਥਾਵਾਂ 'ਤੇ ਬਹੁਤ ਸਾਰੇ ਗੱਲਾਂ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਆਉਂਦੀਆਂ ਆ, ਤੇ ਕਈਆਂ ਥਾਵਾਂ ਦੇ ਉੱਤੇ ਹੋ ਸਕਦਾ ਕੋਈ ਗ੍ਰੰਥੀ ਸਿੰਘ ਗਲਤ ਹੋਵੇ, ਕਮੇਟੀ ਵਾਲੇ ਨਾ ਗਲਤ ਹੋਣ। ਹੋ ਸਕਦਾ ਗ੍ਰੰਥੀ ਸਿੰਘ ਆਪਦੇ ਤਰੀਕੇ ਦੇ ਨਾਲ ਕਮੇਟੀ ਵਾਲਿਆਂ ਨੂੰ ਗਲਤ ਦੱਸ ਕੇ ਗੱਲ ਜਿਹੜੀ ਹੈਗੀ ਉਹ ਲੋਕਾਂ ਦੇ ਵਿੱਚ ਰੱਖ ਦਿੰਦੇ ਹੋਣ, ਪਰ ਉੱਥੇ ਬੈਠ ਕੇ, ਗੁਰੂ ਘਰ ਦੇ ਵਿੱਚ ਬੈਠ ਕੇ, ਉੱਥੇ ਆਹਮਣੇ ਸਾਹਮਣੇ ਬੈਠ ਕੇ ਗੱਲ ਤਾਂ ਕੀਤੀ ਜਾ ਸਕਦੀ ਹੈ ਨਾ ਕਿ ਬਾਬਾ ਜੀ ਤੁਹਾਡੀ ਆਹ ਗਲਤੀ ਆ, ਜਾਂ ਕਮੇਟੀ ਵਾਲੇ ਸੇਵਾਦਾਰਾਂ ਦੇ ਨਾਲ ਇਹ ਗੱਲ ਤਾਂ ਕੀਤੀ ਜਾ ਸਕਦੀ ਆ ਵੀ ਸਿੰਘੋ ਭਾਈ ਤੁਹਾਡੀ ਆਹ ਗਲਤੀ ਆ। ਤੇ ਕੁਝ ਵੀਰ ਮੈਨੂੰ ਕਹਿਣ ਡਏ ਸੀ ਕਿ ਇਹ ਵੀਡੀਓ ਤੁਸੀਂ ਨਹੀਂ ਸੀ ਪਾਉਣੀ। ਬਈ ਨਹੀਂ ਪਾਵਾਂਗੇ, ਨਹੀਂ ਬੋਲਾਂਗੇ, ਨਹੀਂ ਗੱਲ ਕਰਾਂਗੇ, ਨਹੀਂ ਗੱਲ ਲੋਕਾਂ ਦੇ ਵਿੱਚ ਰੱਖਾਂਗੇ, ਤਾਂ ਇਹ ਸਾਡੀ ਜਿਹੜੀ ਰਵਾਇਤ ਹੈ ਅੱਗੇ ਚੱਲਦੀ ਨਹੀਂ ਰਹਿਣੀ। ਤੇ ਜੇ ਲੋਕਾਂ ਦੇ ਵਿੱਚ ਰੱਖੀ ਆ ਤੇ ਉਹਨਾਂ ਨੂੰ ਦੂਜੀ ਧਿਰ ਨੂੰ ਮੌਕਾ ਦਿੱਤਾ ਸੀ ਕਿ ਤੁਸੀਂ ਵੀ ਭਾਈ ਆਪਦੀ ਗੱਲ ਦੱਸੋ, ਤੁਹਾਡੀ ਗੱਲ ਸੁਣ ਕੇ ਫੇਰ ਰੱਖਾਂਗੇ। ਪਰ ਉਹਨਾਂ ਸੱਜਣਾ ਨੇ ਗੱਲ ਜ਼ਰੂਰੀ ਨਹੀਂ ਸਮਝੀ ਤੇ ਉਹਨਾਂ ਨੇ ਆਪਦੀ ਗੱਲ ਜਿਹੜੀ ਹੈਗੀ ਆ ਉਹ ਨਹੀਂ ਰੱਖੀ। ਤੇ ਪਰ ਫਿਰ ਅਸੀਂ ਜਿਹੜੀ ਉਹ ਗੱਲ ਜਿੰਨੀ ਕੁ ਗ੍ਰੰਥੀ ਸਿੰਘ ਵੀਰ ਦੀ ਸੀਗੀ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ, ਤੇ ਉਹ 'ਤੇ ਤੁਸੀਂ ਵੀ ਆਪਦੇ ਜਿਹੜੇ ਕਮੈਂਟ ਆ ਉਹ ਕੀਤੇ, ਤੁਸੀਂ ਵੀ ਆਪਦੀ ਗੱਲਬਾਤ ਜਿਹੜੀ ਆ ਉਹ ਮਾਮਲੇ ਦੇ ਉੱਤੇ ਤੁਸੀਂ ਸਾਂਝੀ ਕੀਤੀ, ਤੇ ਤੁਸੀਂ ਅੱਗੇ ਵੀ ਗੱਲਬਾਤ ਸਾਂਝੀ ਜ਼ਰੂਰ ਕਰਦੇ ਰਹੋ। ਇਹ ਮਸਲਾ ਚਿੰਤਾਜਨਕ ਆ, ਆਪਾਂ ਇਸ ਮਸਲੇ ਦੇ ਹੱਲ ਵੱਲ ਨੂੰ ਤੁਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਆ, ਕਿਤੇ ਕੋਈ ਮੇਟ ਮਟਾਵ ਹੁੰਦਾ ਵਾ, ਤੇ ਉੱਥੇ ਬੈਠ ਕੇ ਆਪਾਂ ਸਮਝਾਏ ਜਾ ਸਕਦੇ ਆ। ਤੇ ਜੇਕਰ ਸਿਧਾਂਤਕ ਗਲਤੀ ਕੋਈ ਗ੍ਰੰਥੀ ਸਿੰਘ ਕਰਦਾ ਹੈ ਤੇ ਉਹਦੇ ਵੀ ਠੀਕ ਗੱਲ ਨਹੀਂ ਹੈਗੀ, ਫਿਰ ਉਹ ਉਹ ਵੀ ਗੱਲ ਕੋਈ ਵਧੀਆ ਨਹੀਂ ਹੈਗੀ। ਤੇ ਪਰ ਗੱਲ ਦਾ ਜਿਹੜਾ ਆ ਉਹ ਬੈਠ ਕੇ ਨਿਤਾਰਾ ਜਿਹੜਾ ਆ ਉਹ ਕਰਨਾ ਜ਼ਰੂਰੀ ਆ ਕਿ ਕੀ ਗ੍ਰੰਥੀ ਸਿੰਘ ਦੀ ਕੋਈ ਗਲਤੀ ਹੈਗੀ ਆ, ਕਿਉਂ ਗ੍ਰੰਥੀ ਸਿੰਘ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਸੇਵਾ ਤੋਂ ਮੁਕਤ ਕਰ ਦਿੱਤੇ ਗਏ ਹੋ, ਤੁਸੀਂ ਸੰਗਰਾਂਦ ਤੋਂ ਪਹਿਲਾਂ ਪਹਿਲਾਂ ਆਪਦਾ ਜਿਹੜਾ ਬੋਰੀਆ ਬਿਸਤਰਾ ਆ ਉਹ ਬੰਨ੍ਹ ਲਵੋ। ਤੇ ਇਹੋ ਜਿਹੇ ਪਿੰਡ ਜਾਂ ਉਹ ਗ੍ਰੰਥੀ ਸਿੰਘ ਨੇ ਵੀ ਗੱਲ ਕੀਤੀ ਕਿ ਇੱਦਾਂ ਵੀ ਹੈਗਾ ਆ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ, ਪੰਜਾਂ ਸੱਤਾਂ ਮਹੀਨਿਆਂ ਦੇ ਵਿੱਚ ਦੋ ਦੋ ਗ੍ਰੰਥੀ ਸਿੰਘ ਬਦਲ ਦਿੱਤੇ ਜਾਣ, ਵੀ ਇੱਦਾਂ ਵੀ ਨਹੀਂ, ਫਿਰ ਮੈਨੂੰ ਲੱਗਦਾ ਫਿਰ ਉਹ ਗੱਲ ਠੀਕ ਨਹੀਂ ਹੈਗੀ। ਫਿਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਵੀ ਕੋਈ ਗਲਤੀ ਨਹੀਂ ਹੈਗੀ, ਕਿਉਂਕਿ ਇੱਕ ਗ੍ਰੰਥੀ ਸਿੰਘ ਦੀ ਗਲਤੀ ਹੋ ਸਕਦੀ, ਦੋ ਗ੍ਰੰਥੀ ਸਿੰਘਾਂ ਦੀ ਗਲਤੀ ਹੋ ਸਕਦੀ। ਤੇ ਜੇ ਛਿਆਂ ਛਿਆਂ ਮਹੀਨਿਆਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗ੍ਰੰਥੀ, ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗ੍ਰੰਥੀ ਸਿੰਘ ਬਦਲਣੇ ਪੈ ਰਹੇ ਆ, ਤੇ ਫਿਰ ਗਲਤੀ ਕਿੱਥੇ ਹੋਊਗੀ ਇਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਇਹਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ ਫਿਰ ਗਲਤੀ ਕਿੱਥੇ ਹੋਊਗੀ। ਤੇ ਇਸ ਕਰਕੇ ਸੰਗਤ ਜੀ, ਅਖੀਰ ਦੇ ਉੱਤੇ ਫੇਰ ਵਾਰ-ਵਾਰ ਗੱਲ ਤਾਂ ਇੱਕੋ ਹੀ ਆ, ਮੈਂ ਕਹਿੰਦਾ ਵੀ ਆਪਾਂ ਇਕੱਠੇ ਹੋ ਕੇ ਇਸ ਗੱਲ ਦਾ ਹੰਭਲਾ ਮਾਰੀਏ, ਇਸ ਗੱਲ ਦੀ ਲੜਾਈ ਨੂੰ ਲੜੀਏ, ਕਿਉਂਕਿ ਇਹ ਬਿਲਕੁਲ ਠੀਕ ਗੱਲ ਨਹੀਂ ਹੈਗੀ ਤੇ ਇਹ ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਬੁਲੰਦ ਕਰਨੀ ਪਊਗੀ। ਤੇ ਆਪਾਂ ਆਓ ਸਾਰੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰੀਏ। ਕਿਸੇ ਵੀ ਗੁਰੂ ਘਰ ਦੇ ਵਜ਼ੀਰ ਦੇ ਨਾਲ, ਕਿਸੇ ਵੀ ਗ੍ਰੰਥੀ ਸਿੰਘ ਦੇ ਨਾਲ ਇਸ ਤਰੀਕੇ ਦਾ ਧੱਕਾ ਜਿਹੜਾ ਆ ਉਹ ਆਪਾਂ ਨਹੀਂ ਹੋਣ ਦੇਣਾ। ਬਸ ਇਹੀ ਹੈ ਕਿ ਗ੍ਰੰਥੀ ਸਿੰਘ ਦੀ ਕੋਈ ਗਲਤੀ ਨਾ ਹੋਵੇ, ਤੇ ਮੈਂ ਕਹਿੰਦਾ ਕੋਈ ਸਿਧਾਂਤਕ ਗਲਤੀ ਹੋਵੇ ਤੇ ਵੱਖਰੀ ਗੱਲ ਹੈ, ਕੋਈ ਹੋਰ ਗਲਤੀ ਨਿੱਕੀ ਮੋਟੀ ਹੋਵੇ, ਕੋਈ ਮੇਟ ਮਟਾਵ ਹੋਵੇ ਕਿਸੇ ਗੱਲ ਨੂੰ ਲੈ ਕੇ, ਤੇ ਉਹ ਬੈਠ ਕੇ ਸੁਲਝਾਇਆ ਜਾ ਸਕਦਾ ਆ। ਤੇ ਆਪਾਂ ਕੋਸ਼ਿਸ਼ ਕਰਨੀ ਆ ਕਿ ਗੱਲ ਨੂੰ ਆਪਾਂ ਅੱਗੇ ਲੈ ਕੇ ਚੱਲੀਏ। ਤੇ ਜਿਹੜੇ ਵੀ ਵੀਰ ਸੇਵਾਵਾਂ ਨਿਭਾ ਸਕਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਆਪਾਂ ਸੰਪਰਕ ਕਰੀਏ, ਸੰਪਰਕ ਦੇ ਵਿੱਚ ਰਹਿ ਕੇ ਜਿੱਥੇ ਕੋਈ ਪ੍ਰੋਬਲਮ ਆਉਂਦੀ ਆ ਫਿਰ ਉਹ ਸਿੰਘਾਂ ਇਲਾਕੇ ਦੇ ਸਿੰਘਾਂ ਦੇ ਨਾਲ ਗੱਲਬਾਤ ਕਰਕੇ ਤੇ ਆਪਾਂ ਉਹ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਗੁਰੂ ਘਰਾਂ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਜਲੂਸ ਨਿਕਲਦਾ ਆ, ਮੇਨ ਗੱਲ ਇਹ ਆ ਵੀ ਸਾਡਾ ਜਲੂਸ ਨਿਕਲਦਾ ਆ ਜਦੋਂ ਸਾਡਾ ਇੱਕ ਗ੍ਰੰਥੀ ਸਿੰਘ ਭਰਾ ਕਹਿੰਦਾ ਹੈ ਕਿ ਕਮੇਟੀ ਆਹ ਕਰ ਰਹੀ ਸੀ ਮੇਰੇ ਨਾਲ, ਕਮੇਟੀ ਆਹ ਕਰ ਰਹੀ ਸੀ ਮੇਰੇ ਨਾਲ, ਤੇ ਜਾਂ ਫਿਰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦੇ ਵੱਲੋਂ ਵੀ ਜਿੱਥੇ ਸਿਧਾਂਤਕ ਗਲਤੀਆਂ ਨਿਕਲ ਆਉਂਦੀਆਂ ਉੱਥੇ ਵੀ ਸਾਡਾ ਜਲੂਸ ਨਿਕਲਦਾ ਹੈ। ਤੇ ਜਲੂਸ ਜਿਹੜਾ ਸਾਡਾ ਨਿਕਲਦਾ ਆ, ਇਹਨੂੰ ਰੋਕਣ ਦੇ ਲਈ ਆਓ ਆਪਾਂ ਉਪਰਾਲਾ ਕਰੀਏ, ਆਓ ਆਪਾਂ ਅੱਗੇ ਹੋ ਕੇ ਅੱਗੇ ਲੱਗੋ, ਅਸੀਂ ਪਿੱਛੇ ਲੱਗਾਂਗੇ ਤੇ ਆਪਾਂ ਤੁਰੀਏ ਤੇ ਇਸ ਗੱਲ ਦੇ ਉੱਤੇ ਕੰਟਰੋਲ ਕਰੀਏ। ਤੇ ਕਿਸੇ ਵੀ ਗ੍ਰੰਥੀ ਸਿੰਘ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਧੱਕਾ ਹੋ ਰਿਹਾ ਹੋਵੇ, ਅਨਿਆਏ ਹੋ ਰਿਹਾ ਹੋਵੇ, ਤੇ ਪਰ ਤੁਸੀਂ ਵੀ ਗੁਰੂ ਘਰ ਦੇ ਵਜ਼ੀਰ ਹੋ, ਤੁਸੀਂ ਵੀ ਗੁਰੂ ਦੇ ਗ੍ਰੰਥੀ ਸਿੰਘ ਹੋ, ਤੁਸੀਂ ਵੀ ਜ਼ਰੂਰ ਇਹ ਗੱਲ ਦਾ ਧਿਆਨ ਰੱਖਿਓ ਕਿ ਕੋਈ ਗੱਲ ਗਲਤ ਨਾ ਦੱਸੀ ਜਾਵੇ, ਜੋ ਸੱਚ ਆ ਸੱਚ ਦੱਸਣ ਦੀ ਕੋਸ਼ਿਸ਼ ਕਰਿਓ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜੇ ਗ੍ਰੰਥੀ ਸਿੰਘਾਂ ਦੇ ਗਰੁੱਪ ਨੇ ਉਹਨਾਂ ਗਰੁੱਪਾਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਭੇਜੋ, ਆਮ ਸਿੱਖ ਸੰਗਤਾਂ ਦੇ ਤੱਕ ਇਹ ਪ੍ਰੋਗਰਾਮ ਨੂੰ ਭੇਜੋ, ਕਮੇਟੀ ਵਾਲੇ ਸਿੰਘਾਂ ਦੇ ਤੱਕ ਵੀ ਇਹ ਪ੍ਰੋਗਰਾਮ ਭੇਜੋ, ਜਿੱਥੇ ਕਮੇਟੀ ਵਾਲੇ ਸਿੰਘ ਠੀਕ ਤਰੀਕੇ ਦੇ ਨਾਲ ਕੰਮ ਕਰਦੇ ਨੇ ਉਹਨਾਂ ਦੀ ਜਿਹੜੀ ਹੌਸਲਾ ਵਧਾਈ, ਉਹਨਾਂ ਨੂੰ ਸ਼ਾਬਾਸ਼ ਦੇਣ ਦੇ ਲਈ ਵੀ ਆਪਣਾ ਉਹਨਾਂ ਦਾ ਮਾਣ ਸਨਮਾਨ ਸਾਰਾ ਕੁਝ ਉਹਨਾਂ ਦਾ ਵੀ ਹੋਣਾ ਚਾਹੀਦਾ, ਗ੍ਰੰਥੀ ਸਿੰਘਾਂ ਦਾ ਵੀ ਮਾਣ ਸਨਮਾਨ ਬਹਾਲ ਹੋਣਾ ਚਾਹੀਦਾ। ਆਓ ਸਾਰੇ ਰਲ ਮਿਲ ਕੇ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦੇ ਗੁਰੂ ਘਰਾਂ ਦੀ ਲੜਾਈ ਨੂੰ ਆਪਾਂ ਜਿਹੜਾ ਅੱਗੇ ਹੋ ਕੇ ਵਿੱਢੀਏ, ਅੱਗੇ ਹੋ ਕੇ ਲੜੀਏ, ਤਾਂ ਕਿ ਇਹ ਇਹੋ ਜਿਹੀ ਕੋਈ ਗੱਲ ਨਾ ਹੋਵੇ ਕਿ ਸਾਡਾ ਆਪਦਾ ਜਲੂਸ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।